ਸਤਿ ਸ਼੍ਰੀ ਅਕਾਲ ਜੀ, welcome ਹੈ ਜੀ ਤੁਹਾਡਾ ਸਾਡੇ ਚੈਨਲ Sukh.designer ਤੇ। ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਤੇ ਜਿਹੜੀ ਆਪਣੀ ਅੱਜ ਵਾਲੀ ਕਲੈਕਸ਼ਨ ਰਹੂਗੀ ਜੀ, ਇਹ ਸਾਰੀ ਆਪਣੀ ਪਾਰਟੀ ਵੇਅਰ ਸੂਟ ਰਹਿਣਗੇ ਤੇ ਆਪਣੇ ਨਿਊ ਨਿਊ ਡਿਜ਼ਾਈਨ ਰੈਡੀ ਹੋਏ ਆ। ਤੇ ਵੀਡੀਓ ਨੂੰ ਤੁਸੀਂ ਲਾਸਟ ਤੱਕ ਜ਼ਰੂਰ ਦੇਖਿਓ। ਜਿਹੜੇ ਫਸਟ ਟਾਈਮ ਆਪਣੀ ਵੀਡੀਓ ਨੂੰ ਵਾਚ ਕਰ ਰਹੇ ਆ ਤਾਂ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ, ਕਿਉਂਕਿ ਹਫਤੇ ਦੇ ਵਿੱਚ ਆਪਾਂ 2-3 ਵੀਡੀਓ ਅਪਲੋਡ ਕਰਦੇ ਆ ਤਾਂ ਉਹਨਾਂ ਦਾ ਨੋਟੀਫਿਕੇਸ਼ਨ ਤੁਹਾਡੇ ਕੋਲ ਪਹੁੰਚ ਸਕੇ। ਸਕਰੀਨ ਦੇ ਉੱਪਰ ਆਪਣਾ ਨੰਬਰ ਸ਼ੋ ਹੁੰਦਾ 7889148238, ਇਹ ਆਪਣਾ WhatsApp number ਹੈ ਜੀ। ਤੁਹਾਨੂੰ ਇਹਨਾਂ ਚੋਂ ਕੋਈ ਵੀ ਸੂਟ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਕਰ ਸਕਦੇ ਹੋ ਤੇ ਪ੍ਰਾਈਸ ਲੈ ਸਕਦੇ ਹੋ। ਆਪਾਂ ਸ਼ੁਰੂ ਕਰਦੇ ਹਾਂ ਜੀ। ਤੇ ਇੰਸਟਾਗ੍ਰਾਮ ਦੇ ਉੱਪਰ ਵੀ ਆਪਣਾ Sukh.designer ਦੇ ਨਾਮ ਤੇ ਪੇਜ ਹੈ, ਤੁਸੀਂ ਉੱਥੇ ਜਾ ਕੇ ਵੀ ਆਪਣੀ ਕਲੈਕਸ਼ਨ ਚੈੱਕ ਕਰ ਸਕਦੇ ਹੋ। ਆਪਾਂ ਡੇਲੀ ਵੀਡੀਓ ਅਪਲੋਡ ਕਰਦੇ ਹਾਂ ਇਹਨਾਂ ਸੂਟਾਂ ਦੀਆਂ। ਠੀਕ ਹੈ ਜੀ, ਆਪਾਂ ਸ਼ੁਰੂ ਕਰਦੇ ਹਾਂ। ਇਹ ਆਪਣਾ ਫਰਸਟ ਸੂਟ ਹੈ ਜੀ, ਬਹੁਤ ਹੀ ਪਿਆਰਾ ਜਿਹਾ ਆਪਣਾ ਇਹ ਸੂਟ ਰੈਡੀ ਹੋਇਆ। ਟੋਟਲੀ ਹੈਂਡ ਵਰਕ ਦਾ ਪੀਸ ਰਹੂਗਾ ਤੇ ਪਿਓਰ ਕਰੇਪ ਦੇ ਉੱਪਰ ਆਪਾਂ ਇਹ ਰੈਡੀ ਕੀਤਾ। ਬੜਾ ਪਿਆਰਾ ਜਿਹਾ ਮਹਿੰਦੀ ਜੀ ਟੋਨ ਦਾ ਕਲਰ ਆ। ਠੀਕ ਹੈ ਜੀ, ਕਲਰ ਬਹੁਤ ਪਿਆਰਾ, ਕਿਉਂਕਿ ਕਈ ਵਾਰ ਕੈਮਰੇ ਦੇ ਵਿੱਚ ਕਲਰ ਸਹੀ ਨਹੀਂ ਆਉਂਦੇ, ਬਟ ਇਹ ਕਲਰ ਬਹੁਤ ਜ਼ਿਆਦਾ ਪਿਆਰਾ ਸ਼ੇਡ ਆ। ਇਹ ਆਪਣੀ ਨੈਕ ਲਾਈਨ ਆ ਗਈ ਜੀ, ਹੈਵੀ ਕੰਮ ਆ ਜਾਊਗਾ ਨੈਕ ਦੇ ਉੱਪਰ। ਤੁਸੀਂ ਚੈੱਕ ਕਰੋ, ਕੰਮ ਦੀ ਫਿਨਿਸ਼ਿੰਗ ਵੀ ਤੁਸੀਂ ਚੈੱਕ ਕਰਨੀ, ਕਿਉਂਕਿ ਆਪਾਂ ਪ੍ਰੋਪਰ ਤੁਹਾਨੂੰ ਨੇੜੇ ਤੋਂ ਹਰ ਚੀਜ਼ ਦਿਖਾਉਂਦੇ ਆ। ਠੀਕ ਹੈ ਜੀ, ਪੂਰਾ ਦਬਕੇ ਦਾ ਕੰਮ ਰਹੂਗਾ। ਵਿੱਚ ਇਹਦੇ ਜਿਹੜਾ ਆਪਾਂ ਮਤਲਬ ਟੱਚ ਦਿੱਤਾ ਰੇਸ਼ਮ ਦਾ, ਇਹ ਨੋਟ ਵਰਕ ਆ ਜਾਊਗੀ। ਦਬਕੇ ਦਾ ਕੰਮ ਆ ਗਿਆ ਜੀ, ਵਿੱਚ ਨੋਟ ਵਰਕ। ਬਹੁਤ ਹੀ ਪਿਆਰਾ ਜਿਹਾ ਸ਼ੇਡ ਆਪਾਂ ਦਿੱਤਾ, ਜੋ ਮਹਿੰਦੀ ਦੇ ਉੱਪਰ ਕਲਰ ਕੰਬੀਨੇਸ਼ਨ ਬਹੁਤ ਜ਼ਿਆਦਾ ਉੱਠ ਕੇ ਆਇਆ। ਠੀਕ ਹੈ ਜੀ, ਇਹਦੀ ਨੈਕ ਲਾਈਨ ਆ ਗਈ, ਚੈੱਕ ਕਰ ਸਕਦੇ ਹੋ। ਟੋਟਲੀ ਦਬਕੇ ਦਾ ਕੰਮ ਆ ਗਿਆ ਐਂਡ ਪੂਰੀ ਆਪਣੀ ਸ਼ਰਟ ਦੇ ਵਿੱਚ ਜਾਲ ਰਹੂਗਾ ਜੀ। ਠੀਕ ਹੈ, ਇਦਾਂ ਆਪਾਂ ਇਹ ਪੂਰਾ ਜਾਲ ਦਿੱਤਾ ਹੋਇਆ। ਠੀਕ ਹੈ ਜੀ, ਵਿੱਚ ਇੱਥੇ ਵੀ ਆਪਾਂ ਰੇਸ਼ਮ ਦਾ ਟੱਚ ਦੇ ਕੇ ਬੂਟੀ ਆ ਗਈ, ਵਿੱਚ ਪਰਲ ਦਿੱਤਾ ਹੋਇਆ, ਸਿੱਪੀ ਆ ਗਈ, ਕਟਦਾਨਾ ਆ ਗਿਆ। ਠੀਕ ਹੈ ਜੀ, ਬਹੁਤ ਪਿਆਰੀ ਜੀ ਨੈਕ ਲਾਈਨ ਆ ਗਈ ਐਂਡ ਪੂਰੀ ਸ਼ਰਟ ਦੇ ਵਿੱਚ ਜਾਲ ਆ ਜਾਂਦਾ ਇਦਾਂ, ਪੂਰੀ ਸ਼ਰਟ 'ਚ ਜਾਲ ਰਹੂਗਾ। ਕਲਰ ਕੰਬੀਨੇਸ਼ਨ ਜਿਹੜਾ ਆਪਾਂ ਇਹਦੇ ਉੱਪਰ ਦਿੱਤਾ, ਤੁਸੀਂ ਚੈੱਕ ਕਰ ਸਕਦੇ ਹੋ ਕਿ ਕਿੰਨਾ ਜ਼ਿਆਦਾ ਗ੍ਰੇਸਫੁਲ ਲੱਗ ਰਿਹਾ। ਚੈੱਕ ਕਰੋ, ਦਬਕਾ, ਨੋਟ ਵਰਕ ਆ ਗਿਆ, ਸਿੱਪੀ ਦਾ ਕੰਮ ਆ ਗਿਆ, ਵਿੱਚ ਆਪਣਾ ਇਹਦੇ ਕਟਦਾਨਾ ਦਿੱਤਾ ਹੋਇਆ। ਐਂਡ ਇਹ ਆ ਗਿਆ ਜੀ ਇਹਦੀਆਂ ਸਲੀਵਸ। ਸਲੀਵਸ ਦੇ ਉੱਪਰ ਵੀ ਆਪਾਂ ਇਦਾਂ ਪੂਰਾ ਬਾਰਡਰ ਦੇ ਦਿੱਤਾ ਐਂਡ ਪੂਰੀ ਸਲੀਵਸ ਦੇ ਉੱਪਰ ਇਦਾਂ ਜਾਲ ਦਿੱਤਾ ਹੋਇਆ ਆਪਾਂ। ਠੀਕ ਹੈ ਜੀ, ਪੂਰੀ ਸਲੀਵਸ ਤੇ ਜਾਲ ਆ ਜਾਊਗਾ ਐਂਡ ਬਨਾਰਸੀ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਹੋਈ ਆ, ਜਿੱਦਾਂ ਆਪਣਾ ਕਲਰ ਆ ਜਾਂਦਾ ਇਹਦੇ ਵਿੱਚ। ਠੀਕ ਹੈ ਜੀ, ਤੇ ਸਲੀਵਸ ਦੇ ਉੱਪਰ ਵੀ ਆਪਾਂ ਇਹਦੇ ਤੇ ਇਦਾਂ ਹੀ ਬਨਾਰਸੀ ਫਿਨਿਸ਼ਿੰਗ ਦਿੱਤੀ ਹੈ, ਘੇਰਾ ਐਂਡ ਚਾਕ। ਕਲਰ ਕੰਬੀਨੇਸ਼ਨ ਤੁਸੀਂ ਚੈੱਕ ਕਰੋ, ਇੰਨਾ ਜ਼ਿਆਦਾ ਪਿਆਰਾ ਲੱਗ ਰਿਹਾ ਨਾ। ਪ੍ਰੋਪਰ ਹੈਵੀ ਦੇ ਵਿੱਚ ਇਹ ਆਪਣੀ ਸ਼ਰਟ ਆ ਗਈ। ਤੇ ਇਹਦਾ ਪਲੱਸ ਪੁਆਇੰਟ ਇਹ ਰਹੂਗਾ ਕਿ ਇਹਦੇ ਬੈਕ ਤੇ ਵੀ ਆਪਾਂ ਨੇ ਕੰਮ ਦਿੱਤਾ ਹੋਇਆ। ਇਹਦੇ ਪੂਰੀ ਬੈਕ ਦੇ ਵਿੱਚ ਆਪਾਂ ਇਦਾਂ ਦਬਕੇ ਦੀਆਂ ਬੂਟੀਆਂ ਦਿੱਤੀਆਂ ਹੋਈਆਂ ਨੋਟ ਵਰਕ ਦੇ ਨਾਲ। ਇਹ ਪੂਰੀ ਇਹਦੀ ਬੈਕ ਤੇ ਕੰਮ ਆ ਜਾਊਗਾ। ਠੀਕ ਹੈ ਜੀ, ਫਰੰਟ ਐਂਡ ਬੈਕ। ਬਹੁਤ ਹੀ ਪਿਆਰਾ ਜਿਹਾ ਇਹ ਆਪਣਾ ਸੂਟ ਰੈਡੀ ਹੋਇਆ। ਇਹ ਕਲਰ ਇਹਨਾਂ ਦੀ ਚੁਆਇਸ ਦਾ ਸੀਗਾ, ਤੁਸੀਂ ਕਿਸੇ ਵੀ ਕਲਰ ਤੇ ਰੈਡੀ ਕਰਵਾ ਸਕਦੇ ਹੋ। ਪਿਓਰ ਕਰੇਬ ਹੈ, ਤਾਂ ਆਪਾਂ ਪਿਓਰ ਕਰੇਬ ਤੇ ਆਪਾਂ ਕੋਈ ਵੀ ਆਪਣੀ ਚੁਆਇਸ ਦਾ ਕਲਰ ਰੈਡੀ ਕਰਵਾ ਸਕਦੇ। ਤੁਸੀਂ ਇਹਨੂੰ ਸੈਮੀ ਕਰੇਬ ਦੇ ਉੱਪਰ ਵੀ ਰੈਡੀ ਕਰਵਾ ਸਕਦੇ ਹੋ, ਤੁਹਾਡੀ ਚੁਆਇਸ ਆ। ਇਹ ਆ ਗਈ ਜੀ ਆਪਣੀ ਸਲਵਾਰ। ਪਾਕਿਸਤਾਨੀ ਸਲਵਾਰ ਰੱਖੀ ਆਪਾਂ ਤੇ ਸਲਵਾਰ ਦੇ ਉੱਪਰ ਵੀ ਆਪਾਂ ਇਦਾਂ ਵਰਕ ਦਿੱਤਾ, ਪੂਰਾ ਬਾਰਡਰ ਜਿਹੜਾ ਆਪਾਂ ਸਲਵਾਰ ਦੇ ਉੱਪਰ ਦਿੱਤਾ ਹੋਇਆ। ਤੁਸੀਂ ਚੈੱਕ ਕਰੋ, ਜੋ ਆਪਣੀ ਸਲੀਵਸ ਤੇ ਆ ਜਾਂਦਾ। ਫਿਨਿਸ਼ਿੰਗ ਦਿੱਤੀ ਹੈ ਨੀਚੇ, ਮੂਹਰੀ ਬਹੁਤ ਹੀ ਪਿਆਰੀ ਜੀ ਰੈਡੀ ਹੋਈ ਹੈ, ਚੈੱਕ ਕਰ ਸਕਦੇ ਹੋ। ਇੱਦਾਂ ਬੈਕ ਤੋਂ ਵੀ ਜੁਆਇੰਟ ਹੋ ਜਾਂਦਾ। ਪਾਕਿਸਤਾਨੀ ਸਲਵਾਰ ਆ ਗਈ ਜੀ। ਐਂਡ ਇਹਦੇ ਨਾਲ ਜਿਹੜਾ ਦੁਪੱਟਾ ਰੈਡੀ ਆਇਆ, ਬਹੁਤ ਜ਼ਿਆਦਾ ਪਿਆਰਾ ਦੁਪੱਟਾ ਰੈਡੀ ਹੋਇਆ। ਠੀਕ ਹੈ ਜੀ, ਆਪਾਂ ਦੋ ਕਲਰ ਦੇ ਵਿੱਚ ਇਹਨੂੰ ਟਾਈ ਐਂਡ ਡਾਈ ਕਰਕੇ ਜਿਹੜਾ ਆਪਾਂ ਵਿੱਚ ਰੇਸ਼ਮ ਦਾ ਟੱਚ ਦਿੱਤਾ ਐਂਡ ਬੇਸ ਕਲਰ। ਠੀਕ ਹੈ ਜੀ, ਬਹੁਤ ਜ਼ਿਆਦਾ ਪਿਆਰਾ ਜਿਹਾ ਇਹ ਦੁਪੱਟਾ ਆਪਣਾ ਰੈਡੀ ਹੋਇਆ, ਚੈੱਕ ਕਰੋ ਤੁਸੀਂ। ਪਿਓਰ ਔਰਗੈਂਜ਼ਾ ਦਾ ਦੁਪੱਟਾ ਰਹੂਗਾ ਤੇ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਹੈ, ਚੰਪਾ ਲੇਸ ਦੇ ਕੇ ਫਿਨਿਸ਼ਿੰਗ ਦਿੱਤੀ ਹੈ ਬਨਾਰਸੀ ਦੀ, ਜੋ ਕਿ ਬਹੁਤ ਜ਼ਿਆਦਾ ਪਿਆਰੀ ਲੱਗ ਰਹੀ ਹੈ। ਠੀਕ ਹੈ ਜੀ, ਸੂਟ ਇੰਨਾ ਜ਼ਿਆਦਾ ਗ੍ਰੇਸਫੁਲ ਰੈਡੀ ਹੋਇਆ ਕਿ ਬਹੁਤ ਜ਼ਿਆਦਾ ਮੈਨੂੰ ਵੀ ਰੀਅਲ ਦੇ ਵਿੱਚ ਵੀ ਮੈਨੂੰ ਬਹੁਤ ਪਿਆਰਾ ਲੱਗਿਆ ਸੂਟ, ਕਲਰ ਕੰਬੀਨੇਸ਼ਨ ਵੀ ਬਹੁਤ ਪਿਆਰਾ। ਠੀਕ ਹੈ ਜੀ, ਪਿਓਰ ਔਰਗੈਂਜ਼ਾ ਦਾ ਦੁਪੱਟਾ ਰਹੂਗਾ ਜੀ ਤੇ ਪਿਓਰ ਕਰੇਪ ਦਾ ਸੂਟ ਰਹੂਗਾ। ਪਿਓਰ ਕਰੇਪ ਦੇ ਉੱਪਰ ਤੁਸੀਂ ਆਪਣੀ ਚੁਆਇਸ ਦੇ ਅਕੋਰਡਿੰਗ ਕੋਈ ਵੀ ਕਲਰ ਸਾਨੂੰ ਦੱਸ ਸਕਦੇ ਹੋ, ਡਾਈ ਹੋ ਜਾਂਦਾ। ਤੇ ਬਾਕੀ ਤੁਸੀਂ ਸੈਮੀ ਕਰੇਪ ਤੇ ਵੀ ਇਹਨੂੰ ਰੈਡੀ ਕਰਵਾ ਸਕਦੇ ਹੋ, ਕਿਉਂਕਿ ਪਿਓਰ ਕਰੇਪ ਤੇ ਸੈਮੀ ਕਰੇਪ ਦੇ ਵਿੱਚ ਫੈਬਰਿਕ ਦੇ ਵਿੱਚ ਕਾਫੀ ਫਰਕ ਪੈ ਜਾਂਦਾ ਹੈ, 3000 3500 ਦੇ ਅਰਾਊਂਡ। ਤੇ ਜਿਹੜੀ ਆਪਾਂ ਸੈਮੀ ਕਰੇਪ ਯੂਜ਼ ਕਰਦੇ ਆ, ਉਹ ਵੀ ਆਪਾਂ ਵਧੀਆ ਵਾਲੀ ਯੂਜ਼ ਕਰਦੇ ਆ। ਜਿਨ੍ਹਾਂ ਕੋਲ ਆਪਣੇ ਬਣ ਕੇ ਸੂਟ ਗਏ ਹੋਏ, ਉਹਨਾਂ ਨੂੰ ਪਤਾ ਹੀ ਹੈ ਵੀ ਪਿਓਰ ਦੀ ਲੁੱਕ ਦੀ ਹੀ ਹੁੰਦੀ ਹੈ। ਠੀਕ ਹੈ ਜੀ, ਕਲਰ ਤੁਸੀਂ ਆਪਣੀ ਚੁਆਇਸ ਦੇ ਅਕੋਰਡਿੰਗ ਕੋਈ ਵੀ ਰੈਡੀ ਕਰਵਾ ਸਕਦੇ ਹੋ। ਇਹ ਆ ਗਿਆ ਜੀ ਆਪਣਾ ਨੈਕਸਟ ਸੂਟ। ਇਹ ਹੈਗਾ ਪਿਓਰ ਵੈਲਵਟ ਦੇ ਉੱਪਰ ਮਹਿਰੂਨ ਕਲਰ, ਕਾਲਸ਼ ਦੇ ਵਿੱਚ ਮਹਿਰੂਨ ਕਲਰ ਰਹੂਗਾ ਜੀ ਇਹ। ਤੇ ਇਹਦੇ ਉੱਪਰ ਆਪਾਂ ਕੰਮ ਕੀਤਾ, ਜੋ ਕਿ ਬਹੁਤ ਪਿਆਰਾ ਜਿਹਾ ਆਪਣਾ ਇਹ ਸੂਟ ਰੈਡੀ ਹੋਇਆ। ਟੋਟਲੀ ਦਬਕੇ ਦਾ ਕੰਮ ਰਹੂਗਾ, ਕਿਉਂਕਿ ਵੈਲਵਟ ਦੇ ਉੱਪਰ ਹਮੇਸ਼ਾ ਦਬਕੇ ਦਾ ਕੰਮ ਹੀ ਉੱਠ ਕੇ ਆਉਂਦਾ।
ਇਹ ਆ ਗਈ ਜੀ ਇਹਦੀ ਨੈਕਲਾਈਨ, ਵੀ ਚ ਨੈਕਲਾਈਨ ਰੈਡੀ ਹੋਈ ਹੈ। ਇਹਨਾਂ ਨੂੰ ਬੈਨ ਵਾਲਾ ਨੈਕ ਚਾਹੀਦਾ ਸੀ ਤਾਂ ਆਪਾਂ ਨਾਲ ਹਾਫ ਬੈਨ ਦਿੱਤਾ ਹੋਇਆ, ਠੀਕ ਹੈ ਜੀ। ਤੇ ਇਹਦੀ ਨੈਕਲਾਈਨ ਤੁਸੀਂ ਚੈੱਕ ਕਰੋ, ਬਹੁਤ ਹੀ ਪਿਆਰੀ ਜੀ, ਟੋਟਲੀ ਦਬਕੇ ਦੇ ਕੰਮ ਨਾਲ ਆਪਾਂ ਰੈਡੀ ਕੀਤੀ, ਦਬਕਾ ਐਂਡ ਕੱਟ ਦਾਣਾ। ਬਹੁਤ ਹੀ ਪਿਆਰਾ ਜਿਹਾ ਇਹ ਆਪਣਾ ਪੀਸ ਰੈਡੀ ਹੋਇਆ ਇੱਦਾਂ, ਠੀਕ ਹੈ ਜੀ। ਨੀਚੇ ਇਹਦੇ ਆ ਜਾਊਗਾ ਪੂਰਾ ਬੰਚ ਦਿੱਤਾ ਹੋਇਆ, ਜੋ ਕਿ ਬਹੁਤ ਪਿਆਰਾ ਲੱਗ ਰਿਹਾ ਇੱਦਾਂ। ਪੂਰਾ ਟੋਟਲੀ ਦਬਕੇ ਦਾ ਕੰਮ ਰਹੂਗਾ, ਠੀਕ ਹੈ ਜੀ। ਬਹੁਤ ਜ਼ਿਆਦਾ ਗ੍ਰੇਸਫੁਲ ਇਹ ਆਪਣਾ ਸੂਟ ਰੈਡੀ ਹੋਇਆ। ਇਹਦੇ ਵਿੱਚ ਦੋ ਤਰ੍ਹਾਂ ਦੀ ਆਪਾਂ ਨੇ ਫਰੰਟ ਤੇ ਬੂਟੀ ਦਿੱਤੀ ਹੈ। ਪੂਰੇ ਇਹਦੇ ਫਰੰਟ ਦੇ ਵਿੱਚ ਆਪਾਂ ਇਦਾਂ ਬੂਟੀ ਰੱਖੀ ਹੈ ਜੀ। ਨੈਕ ਹੈਵੀ ਆ ਗਈ ਇਦਾਂ ਐਂਡ ਪੂਰੇ ਫਰੰਟ ਤੇ ਬੂਟੀ ਆ ਜਾਂਦੀ ਹੈ। ਬੂਟੀ ਵੀ ਬਹੁਤ ਪਿਆਰੀ ਜੀ, ਆਪਾਂ ਇਹਦੇ ਉੱਪਰ ਬੂਟੀ ਦਿੱਤੀ ਹੈ। ਹਾਂਜੀ, ਟੋਟਲੀ ਦਬਕੇ ਦੇ ਵਿੱਚ ਬੂਟੀ ਆ ਜਾਂਦੀ, ਬਹੁਤ ਪਿਆਰੀਆਂ ਜੀ ਆਪਾਂ ਇਹਦੇ ਵਿੱਚ ਬੂਟੀਆਂ ਦਿੱਤੀਆਂ ਹੋਈਆਂ। ਪੂਰੇ ਫਰੰਟ ਤੇ ਬੂਟੀ ਆ ਜਾਊਗੀ ਐਂਡ ਇਹਨੂੰ ਆਪਾਂ ਫਿਨਿਸ਼ਿੰਗ ਦਿੱਤੀ ਹੈ ਚਾਕ ਐਂਡ ਘੇਰਾ ਪੂਰੀ, ਠੀਕ ਹੈ। ਕਲਰ ਇਹ ਬਹੁਤ ਜ਼ਿਆਦਾ ਪਿਆਰਾ। ਐਂਡ ਆ ਗਈਆਂ ਜੀ ਇਹਦੀਆਂ sleeves, full heavy sleeves ਤੇ ਕੰਮ ਕੀਤਾ ਆਪਾਂ, ਚੈੱਕ ਕਰੋ ਤੁਸੀਂ। ਇਹ ਪੂਰਾ ਦਬਕੇ ਦਾ ਕੰਮ ਰਹੂਗਾ ਜੀ, ਟੋਟਲੀ ਦਬਕੇ ਦਾ ਕੰਮ ਆ। ਇਹ ਤੁਹਾਨੂੰ ਸਾਰਿਆਂ ਨੂੰ ਹੀ ਪਤਾ ਕਿ ਜਿਹਦੇ ਆਪਾਂ ਦਬਕੇ ਦਾ ਕੰਮ ਜਿਹੜਾ ਹੁੰਦਾ ਇਹ ਕੋਸਟਲੀ ਹੁੰਦਾ, ਬਟ ਵੈਲਵਟ ਦੇ ਉੱਪਰ ਦਬਕੇ ਦਾ ਕੰਮ ਹੀ ਵਧੀਆ ਲੱਗਦਾ, ਠੀਕ ਹੈ ਜੀ। ਤੇ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਹੈ ਇਦਾਂ, ਚੈੱਕ ਕਰ ਸਕਦੇ ਹੋ, ਪੂਰੀ ਹੈਵੀ ਸਲੀਵਸ ਆਊਗੀ। ਇਹਦੀ ਸਲੀਵਸ ਤੇ ਕੰਮ ਆ ਗਿਆ ਐਂਡ ਇਹਦੇ ਬੈਕ ਦੇ ਵੀ ਪੂਰੇ ਆਪਾਂ ਬੂਟੀ ਦਿੱਤੀ ਹੋਈ ਹੈ। ਸੇਮ ਹੀ ਜੋ ਫਰੰਟ ਤੇ ਬੂਟੀਆਂ ਆ ਜਾਂਦੀਆਂ, ਸੇਮ ਹੀ ਬੂਟੀਆਂ ਆਪਾਂ ਇਹਦੀ ਬੈਕ ਤੇ ਦੇਤੀਆਂ ਜੀ। Back and front, neck and sleeves ਤੇ ਹੈਵੀ ਕੰਮ ਆ ਜਾਂਦਾ, ਪੂਰੇ ਫਰੰਟ ਤੇ ਬੂਟੀਆਂ ਆ ਜਾਂਦੀਆਂ। ਬਹੁਤ ਹੀ ਪਿਆਰਾ ਜਿਹਾ ਇਹਦਾ ਨੈਕ ਰੈਡੀ ਹੋਇਆ, ਕਲਰ ਵੀ ਬਹੁਤ ਜ਼ਿਆਦਾ ਪਿਆਰਾ ਇਹ। ਇਹ ਆ ਗਈ ਜੀ ਇਹਦੀ ਬਾਟਮ, ਪਾਕਿਸਤਾਨੀ ਆਪਾਂ ਇਹਦੇ ਨਾਲ ਰੱਖੀ ਹੈ ਸਲਵਾਰ, ਜੋ ਕਿ ਬਹੁਤ ਜ਼ਿਆਦਾ ਪਿਆਰੀ ਰੈਡੀ ਹੋਈ ਹੈ। ਤੁਸੀਂ ਚੈੱਕ ਕਰੋ, ਪੂਰਾ ਬਾਰਡਰ ਆਪਾਂ ਸਲਵਾਰ ਦੇ ਉੱਪਰ ਦਿੱਤਾ ਹੈ, ਨੀਚੇ ਗੋਲਡਨ ਫਿਨਿਸ਼ਿੰਗ ਦੇ ਕੇ ਆਪਾਂ ਇਦਾਂ ਮੂਰੀ ਰੈਡੀ ਕੀਤੀ ਹੈ, ਠੀਕ ਹੈ ਜੀ। ਤੇ ਇਹਦੇ ਨਾਲ ਦੁਪੱਟਾ ਰਹੂਗਾ ਜੀ ਪਿਓਰ ਔਰਗੈਂਜ਼ਾ ਦਾ। ਇਹ ਦੁਪੱਟਾ ਇਹਦਾ ਬੇਸ ਕਲਰ ਦਾ ਆਪਾਂ ਰੱਖਿਆ ਜੀ। ਇਹ ਵੈਲਵਟ ਦੇ ਵਿੱਚ ਸ਼ਾਈਨਿੰਗ ਹੁੰਦੀ ਹੈ, ਥੋੜਾ ਦਾ ਆਪਾਂ ਨੂੰ ਫਰਕ ਲੱਗਦਾ, ਬਟ ਇਹਦੇ ਨਾਲ ਕੰਟਰਾਸਟ ਵੀ ਤੁਸੀਂ ਰੱਖ ਸਕਦੇ ਹੋ ਤੇ ਬੇਸ ਵੀ ਕਰਾ ਸਕਦੇ ਹੋ। ਪਿਓਰ ਔਰਗੈਂਜ਼ਾ ਦਾ ਦੁਪੱਟਾ ਰਹੂਗਾ ਜੀ ਤੇ ਬਹੁਤ ਹੀ ਪਿਆਰੀ ਜੀ ਆਪਾਂ ਇਹਨੂੰ ਲੇਸ ਦੀ ਫਿਨਿਸ਼ਿੰਗ ਦਿੱਤੀ ਹੈ ਤੇ ਗੋਟੇ ਦੀਆਂ ਲਾਈਨਸ ਦੇ ਕੇ ਇਦਾਂ ਇਹਨੂੰ ਡਿਜ਼ਾਈਨ ਕੀਤਾ, ਠੀਕ ਹੈ ਜੀ। ਇਹ ਫੁੱਲ ਪਾਰਟੀ ਵੇਅਰ ਆਪਣੇ ਸੂਟ ਰੈਡੀ ਹੋਏ ਆ, ਟੋਟਲੀ ਹੈਂਡ ਵਰਕ ਦੇ ਪੀਸ ਰਹਿਣਗੇ। ਮਹਿਰੂਨ ਕਲਰ ਹੈ ਜੀ ਇਹ, ਕਾਲਸ਼ ਦੇ ਵਿੱਚ ਤੁਸੀਂ ਇਹ ਚੀਜ਼ ਚੈੱਕ ਕਰੋ, ਬਹੁਤ ਪਿਆਰਾ ਲੱਗਦਾ ਦੁਪੱਟਾ ਇਦਾਂ ਰੈਡੀ ਹੋਇਆ ਇਦਾਂ।
ਠੀਕ ਹੈ ਜੀ। ਕਾਲਸ਼ ਦੇ ਵਿੱਚ ਮਹਿਰੂਨ ਕਲਰ ਰਹੂਗਾ, ਮਤਲਬ ਰੈੱਡ ਮਹਿਰੂਨ ਨਹੀਂ, ਥੋੜਾ ਕਾਲਸ਼ ਦੇ ਵਿੱਚ ਮੈਰੂਨ ਟੋਨ ਹੈ ਇਹ। ਤੇ ਬਹੁਤ ਪਿਆਰਾ ਜਿਹਾ ਇਹ ਆਪਣਾ ਸੂਟ ਰੈਡੀ ਹੋਇਆ। ਆਪਣੀ ਕਲੈਕਸ਼ਨ ਨੂੰ, ਆਪਣੇ ਡਿਜ਼ਾਈਨ ਨੂੰ ਸਭ ਇੰਨਾ ਜ਼ਿਆਦਾ ਪਸੰਦ ਕਰਦੇ ਆ। ਮੈਂ ਸਭ ਦਾ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਤੁਸੀਂ ਸਾਡੀ ਕਲੈਕਸ਼ਨ ਨੂੰ ਬਹੁਤ ਜ਼ਿਆਦਾ ਪਸੰਦ ਕਰਦੇ ਹੋ ਤੇ ਸਾਨੂੰ ਐਪਰੀਸ਼ੀਏਟ ਕਰਦੇ ਹੋ। ਠੀਕ ਹੈ ਜੀ। ਬਾਕੀ ਤੁਸੀਂ ਆਪਣੀ ਚੁਆਇਸ ਦੇ ਅਕੋਰਡਿੰਗ ਕਲਰ ਕਿਸੇ ਤੇ ਵੀ ਰੈਡੀ ਕਰਵਾ ਸਕਦੇ ਹੋ। ਆਪਣਾ ਹੋਰ ਵੀ ਵੈਲਵਟ ਤੇ ਰੈਡੀ ਹੋਏ, ਮੈਂ ਤੁਹਾਨੂੰ ਉਹ ਵੀ ਕਲਰ ਸ਼ੇਅਰ ਕਰਦੀ ਹਾਂ ਤੁਹਾਡੇ ਨਾਲ। ਉਹ ਵੀ ਬਹੁਤ ਪਿਆਰਾ ਜਿਹਾ ਸੂਟ ਰੈਡੀ ਹੋਇਆ ਆਪਣਾ। ਤੇ ਨੈਕਸਟ ਸੂਟ ਆ ਜਾਂਦਾ ਆਪਣਾ ਇਹ ਵਾਲਾ। ਇਹ ਆਪਣਾ ਕ੍ਰਸ਼ ਟਿਸ਼ੂ ਦੇ ਉੱਪਰ ਰਹੂਗਾ ਸੂਟ। ਕਲਰ ਇਹ ਬਹੁਤ ਜ਼ਿਆਦਾ ਪਿਆਰਾ ਸ਼ੇਡ ਆ, ਇਹ ਸੀ ਗ੍ਰੀਨ ਫਰੋਜੀ ਜਿਹੀ ਟੋਨ ਦਾ ਸ਼ੇਡ ਆ। ਕ੍ਰਸ਼ ਟਿਸ਼ੂ ਦਾ ਫੈਬਰਿਕ ਆ ਇਹ, ਬਹੁਤ ਪਿਆਰਾ ਜਿਹਾ ਕਲਰ ਆ ਇਹ। ਠੀਕ ਹੈ ਜੀ। ਇਹ ਆ ਗਈ ਇਹਦੀ ਸ਼ਰਟ। ਸ਼ਰਟ ਆਪਾਂ ਰੱਖੀ ਹੈ ਜੀ ਇਹਦੀ ਪਲੇਨ ਇਦਾਂ। ਜਿਹੜਾ ਆਪਾਂ ਇਹਨੂੰ ਕੰਟਰਾਸਟ ਦਿੱਤਾ, ਤੁਸੀਂ ਚੈੱਕ ਕਰੋ, ਪੀਚ ਪਿੰਕ ਕਲਰ ਦਾ ਇਹਨੂੰ ਕੰਟਰਾਸਟ ਆਪਾਂ ਇਦਾਂ ਦਿੱਤਾ, ਨਾਲ ਲੇਸ ਐਡ ਕਰਕੇ ਘੇਰਾ ਐਂਡ ਚਾਕ, ਜੋ ਕਿ ਬਹੁਤ ਜ਼ਿਆਦਾ ਪਿਆਰਾ ਲੱਗ ਰਿਹਾ। ਨੈਕ ਤੇ ਵੀ ਆਪਾਂ ਬਟਨ ਦੇ ਦਿੱਤੇ, ਪਾਈਪਿੰਗ ਦੇ ਦਿੱਤੀ। ਠੀਕ ਹੈ ਜੀ। ਕਲਰ ਇਹ ਬਹੁਤ ਪਿਆਰਾ। ਇਹ ਆ ਗਿਆ ਜੀ ਇਹਦੀ ਸਲੀਵਸ ਤੇ ਕੰਮ। ਸਲੀਵਸ ਦੇ ਉੱਪਰ ਹੈਵੀ ਕੰਮ ਆ ਜਾਊਗਾ, ਪੂਰੀ ਸਲੀਵਸ ਦੇ ਉੱਪਰ ਇਦਾਂ ਹੈਵੀ ਕੰਮ ਆ ਜਾਣਾ। ਚੈੱਕ ਕਰੋ ਤੁਸੀਂ, ਇਹ ਸਲੀਵਸ ਦਾ ਕੰਮ ਆ ਗਿਆ, ਇਦਾਂ ਲੱਗਦੀ ਆ। ਠੀਕ ਹੈ ਜੀ। ਜਿੱਦਾਂ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਆ ਚਾਕਾਂ ਤੇ, ਇਦਾਂ ਹੀ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਹੈ। ਕਲਰ ਕੰਬੀਨੇਸ਼ਨ ਇਹਦਾ ਬਹੁਤ ਜ਼ਿਆਦਾ ਪਿਆਰਾ ਰੈਡੀ ਹੋਇਆ। ਇਹ ਸਲੀਵਸ ਦਾ ਕੰਮ ਆ ਗਿਆ ਜੀ। ਪਿਓਰ ਕ੍ਰਸ਼ ਟਿਸ਼ੂ ਦੀ ਸ਼ਰਟ ਰਹੂਗੀ ਇਹ, ਐਂਡ ਇਹਦੇ ਨਾਲ ਆਪਾਂ ਰੱਖੀ ਆ ਜੀ ਟਿਸ਼ੂ ਦੀ ਹੀ ਬਾਟਮ। ਪਲੇਨ ਟਿਸ਼ੂ ਦੇ ਵਿੱਚ ਬਾਟਮ ਆ ਜਾਊਗੀ। ਬਾਟਮ ਦੇ ਉੱਪਰ ਵੀ ਆਪਾਂ ਇਦਾਂ ਵਰਕ ਦਿੱਤਾ ਹੋਇਆ, ਹੈਵੀ ਵਰਕ ਆ ਜਾਂਦਾ ਬਾਟਮ ਦੇ ਉੱਪਰ ਵੀ। ਠੀਕ ਹੈ ਜੀ। ਇਹ ਇਹਦੀ ਬਾਟਮ ਦਾ ਕੰਮ ਆ ਗਿਆ ਇਦਾਂ, ਇਹ ਬਾਟਮ ਦਾ ਕੰਮ ਆ ਜਾਊਗਾ। ਟੋਟਲੀ ਹੈਂਡ ਵਰਕ ਦਾ ਪੀਸ ਰਹੂਗਾ ਜੀ ਇਹ। ਠੀਕ ਹੈ ਜੀ। ਤੇ ਪਿਓਰ ਔਰਗੈਂਜ਼ਾ ਦਾ ਰੱਖਿਆ ਆਪਾਂ ਇਹਦੇ ਨਾਲ ਦੁਪੱਟਾ। ਦੁਪੱਟਾ ਆਪਣਾ ਥੋੜਾ ਹੈਵੀ ਦੇ ਵਿੱਚ ਆ ਜਾਂਦਾ ਤੇ ਡਿਜ਼ਾਈਨਰ ਜਿਹਾ ਆਪਣਾ ਇਹ ਪੀਸ ਰੈਡੀ ਹੋਇਆ। ਕਲਰ ਬਹੁਤ ਪਿਆਰਾ ਹੈ, ਬਾਕੀ ਉਹ ਤੁਹਾਡੀ ਚੋਇਸ ਹੁੰਦੀ, ਤੁਸੀਂ ਕਿਸੇ ਵੀ ਕਲਰ ਤੇ ਰੈਡੀ ਕਰਵਾ ਸਕਦੇ ਹੋ, ਬਟ ਇਹ ਕਲਰ ਬਹੁਤ ਪਿਆਰਾ। ਦੁਪੱਟੇ ਦੇ ਇਦਾਂ ਚਾਰੋਂ ਕੋਨਿਆਂ ਦੇ ਉੱਪਰ ਆਪਾਂ ਇਦਾਂ ਵਰਕ ਦਿੱਤਾ ਹੋਇਆ, ਤੁਸੀਂ ਦੇਖ ਸਕਦੇ ਹੋ, ਪੂਰੇ ਕੋਨੇ ਕਵਰ ਕੀਤੇ ਹੋਏ ਆਪਾਂ ਇਦਾਂ ਬੰਚ ਦੇ ਕੇ। ਠੀਕ ਹੈ ਜੀ। ਤੇ ਫੋਰ ਸਾਈਡ ਆਪਾਂ ਇਦਾਂ ਪੱਲਿਆਂ ਤੇ ਸਿੱਪੀ ਸਪਰੈਡ ਕੀਤੀ ਹੋਈ ਆ। ਕਿਰਨ ਲੇਸ ਦੀ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਆ, ਜੋ ਕਿ ਬਹੁਤ ਪਿਆਰੀ ਲੱਗ ਰਹੀ ਆ। ਠੀਕ ਹੈ ਜੀ। ਇਹਦੇ ਚਾਰੋਂ ਕੋਨੇ ਆ ਜਾਣਗੇ ਇਦਾਂ, ਚਾਰੋਂ ਕੋਨਿਆਂ ਤੇ ਕੰਮ ਆ ਜਾਊਗਾ ਇਹ, ਪੂਰੇ ਸਿੱਪੀ ਸਪਰੈਡ ਆ ਜਾਊਗੀ। ਤੇ ਆਪਾਂ ਇਹਦੇ ਜਿਹੜੇ ਜਿੱਥੇ ਆਪਾਂ ਸਿਰ ਤੇ ਲੈਂਦੇ ਆ ਦੁਪੱਟਾ, ਉੱਥੇ ਇਦਾਂ ਪੂਰਾ ਬੰਚ ਦਿੱਤਾ ਹੋਇਆ ਆ ਜਾਊਗਾ ਇੱਥੇ। ਠੀਕ ਹੈ ਜੀ। ਜਦੋਂ ਆਪਾਂ ਇਹਨੂੰ ਵੇਅਰ ਕਰਾਂਗੇ ਤਾਂ ਬਹੁਤ ਪਿਆਰਾ ਲੱਗੂਗਾ ਇਹ। ਚਾਰੋਂ ਸਾਈਡ ਇਦਾਂ ਚ ਆ ਗਿਆ, ਠੀਕ ਹੈ ਜੀ। ਇਹ ਛੋਟਾ ਬੰਚ ਆ ਗਿਆ ਸੈਂਟਰ 'ਚ, ਪੂਰੇ ਪੱਲਿਆਂ ਤੇ ਸਿੱਪੀ ਆ ਜੂਗੀ ਐਂਡ ਕਾਰਨਰ ਤੇ ਇਦਾਂ ਵੱਡੇ ਫਲਾਰ ਆ ਜਾਣਗੇ। ਠੀਕ ਹੈ ਜੀ, ਬਹੁਤ ਹੀ ਪਿਆਰਾ ਜਿਹਾ ਆਪਣਾ ਦੁਪੱਟਾ ਰੈਡੀ ਹੋਇਆ ਤੇ ਬਹੁਤ ਹੀ ਪਿਆਰਾ ਜਿਹਾ ਇਹ ਸਟਾਈਲਿਸ਼ ਜਿਹਾ ਆਪਣਾ ਸੂਟ ਰੈਡੀ ਹੋਇਆ। ਕਲਰ ਐਜ਼ it is ਬਣਿਆ ਹੋਇਆ ਵੀ ਇਹ ਬਹੁਤ ਪਿਆਰਾ ਕਲਰ ਹੈ ਜੀ, ਸੀ ਗ੍ਰੀਨ ਜਾਂ ਫਰੋਜੀ ਟੋਨ ਦਾ ਇਹ ਕਲਰ ਰਹੂਗਾ। ਇਹ ਹੈ ਜੀ ਆਪਣਾ ਨੈਕਸਟ ਸੂਟ ਆ ਜਾਂਦਾ। ਇਹ ਵੀ ਆਪਣਾ ਮੀਨਸ ਪਿਓਰ ਵੈਲਵਟ ਦੇ ਉੱਪਰ ਰੈਡੀ ਹੋਇਆ। ਕਲਰ ਇਹ ਬਹੁਤ ਜ਼ਿਆਦਾ ਪਿਆਰਾ ਸ਼ੇਡ ਆ ਇਹ ਵੀ, ਤੇ ਪਿਓਰ ਵੈਲਵਟ ਰਹੂਗੀ ਜੀ ਇਹ। ਆ ਗਈ ਜੀ ਸ਼ਰਟ, ਬਹੁਤ ਹੀ ਪਿਆਰਾ ਜਿਹਾ ਸੂਟ ਰੈਡੀ ਹੋਇਆ। ਇਦਾਂ ਇਹਦੇ ਨੈਕ ਦੇ ਉੱਪਰ ਪੂਰਾ ਦਬਕੇ ਦਾ ਕੰਮ ਦਿੱਤਾ ਹੋਇਆ, ਤੁਸੀਂ ਚੈੱਕ ਕਰੋ ਪੂਰਾ। ਇਹਦੀ ਨੈਕ ਲਾਈਨ ਆ ਗਈ, ਕਟਦਾਣਾ ਤੇ ਦਬਕੇ ਦਾ ਕੰਮ, ਪੂਰੀ ਨੈਕ ਲਾਈਨ ਆ ਗਈ ਜੀ ਇਹਦੀ, ਚੈੱਕ ਕਰ ਸਕਦੇ ਹੋ। ਬਹੁਤ ਹੀ ਪਿਆਰੀ ਜੀ ਰੈਡੀ ਹੋਈ ਆ। ਪੂਰੇ ਫਰੰਟ ਦੇ ਵਿੱਚ ਇਹਦੇ ਬੂਟੀਆਂ ਆ ਜਾਂਦੀਆਂ, ਪੂਰੀਆਂ ਬੂਟੀਆਂ ਦਬਕੇ ਦੀਆਂ ਬੂਟੀਆਂ ਦਿੱਤੀਆਂ ਹੋਈਆਂ ਜੀ ਪੂਰੀਆਂ, ਤੁਸੀਂ ਚੈੱਕ ਕਰੋ। ਤੇ ਪੂਰੀ ਭਰਮੀ ਬੂਟੀ ਦਿੱਤੀ ਆ ਆਪਾਂ, ਵਿੱਚ ਵਿੱਚ ਨਹੀਂ ਦਿੱਤੀ। ਪੂਰੀ ਸ਼ਰਟ ਤੇ ਭਰਮੀ ਬੂਟੀ ਆਉਂਦੀ ਹੈ ਜੋ ਕਿ ਬਹੁਤ ਪਿਆਰੀ ਲੱਗ ਰਹੀ ਹੈ। ਇਦਾਂ ਪੂਰੀ ਸ਼ਰਟ ਤੇ ਬੂਟੀ ਆ ਗਈ ਇਸ ਤਰ੍ਹਾਂ, ਠੀਕ ਹੈ ਜੀ, ਚੈੱਕ ਕਰ ਸਕਦੇ ਹੋ। ਨੈਕ ਐਂਡ ਫਰੰਟ ਆ ਗਿਆ ਸ਼ਰਟ ਦਾ ਪੂਰਾ ਐਂਡ ਗੋਲਡਨ ਆਪਾਂ ਇਹਨੂੰ ਦਿੱਤੀ ਹੈ ਜੀ ਫਿਨਿਸ਼ਿੰਗ। ਇਹ ਆ ਗਿਆ ਜੀ ਇਹਦੀ ਸਲੀਵਸ ਦਾ ਕੰਮ। ਸਲੀਵਸ ਦੇ ਉੱਪਰ ਵੀ ਆਪਾਂ ਪੂਰਾ ਬਾਰਡਰ ਦਿੱਤਾ ਜਿੱਦਾਂ ਨੈਕ ਤੇ ਦਿੱਤਾ ਹੋਇਆ। ਬਾਕੀ ਤੁਸੀਂ ਚੈੱਕ ਕਰ ਸਕਦੇ ਹੋ ਕੰਮ ਦੀ ਫਿਨਿਸ਼ਿੰਗ, ਦਬਕੇ ਦਾ ਕੰਮ ਹੈ। ਠੀਕ ਹੈ ਜੀ, ਇਹ ਆ ਗਿਆ। ਨਾਲ ਆਪਾਂ ਰੈਡੀ ਕੀਤੀ ਹੈ ਜੀ ਪੈਂਟ। ਠੀਕ ਹੈ ਜੀ, ਪੈਂਟ ਰੈਡੀ ਕੀਤੀ ਆਪਾਂ। ਤੁਸੀਂ ਚਾਹੋ ਤਾਂ ਇਹਦੇ ਨਾਲ ਸਲਵਾਰ ਰੈਡੀ ਕਰਵਾ ਸਕਦੇ ਹੋ, ਉਹ ਆਪਣੀ ਚੁਆਇਸ ਹੈ। ਇਹਦੇ ਨਾਲ ਪੈਂਟ ਰੈਡੀ ਕੀਤੀ ਆਪਾਂ, ਇਹ ਤੁਹਾਡੀ ਚੁਆਇਸ ਹੈ ਜੀ, ਤੁਸੀਂ ਬਾਟਮ ਤੇ ਵਰਕ ਕਰਾਉਣਾ ਜਾਂ ਨਹੀਂ ਕਰਾਉਣਾ, ਉਹ ਤੁਸੀਂ ਸਾਨੂੰ ਦੱਸ ਸਕਦੇ ਹੋ। ਇਹਦੇ ਆਪਾਂ ਮੀਨਸ ਪੈਂਟ ਰੈਡੀ ਕੀਤੀ, ਵਰਕ ਨਹੀਂ ਕੀਤਾ, ਬਟ ਜੇ ਤੁਸੀਂ ਕਰਵਾਉਣਾ ਚਾਹੁੰਦੇ ਹੋ ਤਾਂ ਇਹ ਵਰਕ ਸਲਵਾਰ ਜਾਂ ਪੈਂਟ ਤੇ ਵੀ ਹੋ ਸਕਦਾ ਹੈ। ਠੀਕ ਹੈ ਜੀ, ਆਲ ਓਵਰ ਸੂਟ ਰਹੂਗਾ ਜੀ। ਤੇ ਇਹਦਾ ਜਿਹੜਾ ਆਪਾਂ ਕਲਰ ਕੰਬੀਨੇਸ਼ਨ ਦੁਪੱਟੇ ਦਾ ਰੱਖਿਆ, ਬਹੁਤ ਜ਼ਿਆਦਾ ਪਿਆਰਾ ਤੇ ਨਿਊ ਜਿਹਾ ਕੰਬੀਨੇਸ਼ਨ ਹੈ ਜੋ ਕਿ ਬਹੁਤ ਉੱਠ ਕੇ ਆਇਆ। ਲਾਈਟ ਜਿਹਾ ਮੋਵ ਸ਼ੇਡ ਰੱਖਿਆ ਆਪਾਂ ਇਹਦੇ ਨਾਲ ਦੁਪੱਟੇ ਦਾ, ਡਾਰਕ ਵਾਈਨ ਕਲਰ ਨਾਲ, ਜੋ ਕਿ ਬਹੁਤ ਜ਼ਿਆਦਾ ਗ੍ਰੇਸਫੁਲ ਲੱਗ ਰਿਹਾ। ਪਿਓਰ ਔਰਗੈਂਜ਼ਾ ਦਾ ਦੁਪੱਟਾ ਰਹੂਗਾ ਜੀ। ਤੇ ਦੁਪੱਟੇ ਨੂੰ ਆਪਾਂ ਗੋਲਡਨ ਦਿੱਤੀ ਹੈ ਲੇਸ ਦੀ ਫਿਨਿਸ਼ਿੰਗ, ਨਾਲ ਆਪਾਂ ਇਹਨੂੰ ਗੋਟੇ ਨਾਲ ਫਿਨਿਸ਼ਿੰਗ ਕੀਤਾ ਇਦਾਂ, ਜੋ ਕਿ ਬਹੁਤ ਪਿਆਰਾ ਲੱਗ ਰਿਹਾ। ਠੀਕ ਹੈ ਜੀ, ਇਹ ਕਲਰ ਕੰਬੀਨੇਸ਼ਨ ਬਹੁਤ ਜ਼ਿਆਦਾ ਉੱਠ ਕੇ ਆਇਆ। ਇਹ ਤੁਹਾਡੀ ਚੁਆਇਸ ਹੈ, ਤੁਸੀਂ ਸਾਨੂੰ ਦੱਸ ਸਕਦੇ ਹੋ ਵੀ ਇਦਾਂ ਦਾ ਚਾਹੀਦਾ ਤਾਂ ਆਪਾਂ ਤੁਹਾਨੂੰ ਉਦਾਂ ਹੀ ਰੈਡੀ ਕਰਕੇ ਦਵਾਂਗੇ ਕਲਰ। ਇਹਨਾਂ ਨੇ ਆਪਾਂ ਨੂੰ ਕਿਹਾ ਸੀ ਕਿ ਮੈਨੂੰ ਕੰਟਰਾਸਟ ਦੁਪੱਟਾ ਚਾਹੀਦਾ, ਤਾਂ ਆਪਾਂ ਇਹਦੇ ਨਾਲ ਕੰਟਰਾਸਟ ਕੀਤਾ। ਤੁਸੀਂ ਬੇਸ ਵੀ ਰੱਖ ਸਕਦੇ ਹੋ। ਜਿਹੜੀ ਵੈਲਵਟ ਹੁੰਦੀ ਆ, ਇਹ ਸ਼ਾਈਨ ਵਾਲੀ ਹੁੰਦੀ ਆ, ਤਾਂ ਇਸ ਕਰਕੇ ਆਪਣੇ ਦੁਪੱਟੇ 'ਚ ਥੋੜਾ 19-21 ਦਾ ਫਰਕ ਰਹਿ ਜਾਂਦਾ, ਠੀਕ ਹੈ ਜੀ। ਤੇ ਇਹ ਆਪਾਂ ਕੰਟਰਾਸਟ ਕੀਤਾ, ਗੋਲਡਨ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਆ, ਇਸ ਕਰਕੇ ਹੀ ਦੁਪੱਟੇ ਦੇ ਕਲਰ ਦੀ ਨਹੀਂ ਦਿੱਤੀ, ਕਿਉਂਕਿ ਆਪਣੇ ਕੋਲ ਕਾਫੀ ਦੁਪੱਟੇ ਹੁੰਦੇ ਆ ਸੂਟਾਂ ਨਾਲ। ਆਪਾਂ ਕਿਸੇ ਵੀ ਦੁਪੱਟੇ ਨਾਲ ਕੰਟਰਾਸਟ ਕਰਕੇ ਇਹਨੂੰ ਵੇਅਰ ਕਰ ਸਕਦੇ ਆ। ਜਿੱਦਾਂ ਆਪਾਂ ਇੱਕ ਦੋ ਵਾਰ ਇਹਦੇ ਨਾਲ ਕਰ ਲਿਆ ਤਾਂ ਆਪਣੇ ਕੋਲ ਕਾਫੀ ਦੁਪੱਟੇ ਹੁੰਦੇ ਆ, ਆਪਾਂ ਸੇਮ ਵੀ ਹੋ ਜਾਂਦੇ ਆ, ਕੰਟਰਾਸਟ ਵੀ ਹੋ ਜਾਂਦੇ ਆ, ਤਾਂ ਆਪਾਂ ਉਹਨਾਂ ਨਾਲ ਇਹਨੂੰ ਵੇਅਰ ਕਰ ਸਕਦੇ ਆ, ਠੀਕ ਹੈ ਜੀ। ਬਟ ਇਹ colour combination as it is ਇੰਨਾ ਜ਼ਿਆਦਾ ਪਿਆਰਾ ਲੱਗ ਰਿਹਾ, ਠੀਕ ਹੈ ਜੀ। ਪਿਓਰ ਵੈਲਵਟ ਦਾ ਸੂਟ ਰਹੂਗਾ ਜੀ ਤੇ ਪਿਓਰ ਔਰਗੈਂਜ਼ਾ ਦਾ ਇਹਦੇ ਨਾਲ ਦੁਪੱਟਾ ਰਹੂਗਾ, ਠੀਕ ਹੈ ਜੀ। ਕਲਰ ਕੰਬੀਨੇਸ਼ਨ ਇਹ ਤੁਹਾਡੀ ਚੋਇਸ ਦੇ ਅਕੋਰਡਿੰਗ ਹੈ। ਇਹ ਜੀ, ਇਹ ਆਪਣੀ ਅੱਜ ਦੀ ਕਲੈਕਸ਼ਨ ਸੀ ਜੀ। ਉਮੀਦ ਕਰਦੇ ਹਾਂ ਤੁਹਾਨੂੰ ਵਧੀਆ ਲੱਗੀ ਹੋਊਗੀ। ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਆਪਣੀ ਅੱਜ ਵਾਲੀ ਕਲੈਕਸ਼ਨ ਕਿਵੇਂ ਦੀ ਲੱਗੀ। ਸਾਰੇ ਆਪਣੇ ਪਾਰਟੀ ਵੇਅਰ ਸੂਟ ਸੀ ਜੀ, ਡਿਸਪੈਚ ਹੋ ਰਹੇ ਸੀ, ਤਾਂ ਆਪਾਂ ਤੁਹਾਡੇ ਨਾਲ ਸ਼ੇਅਰ ਕੀਤੇ। ਵੀਡੀਓ ਵਾਚ ਕਰਨ ਲਈ ਧੰਨਵਾਦ।